ਅਨਪੜ੍ਹ ਸੀ, ਲੇਕਿਨ ਉਹਨਾਂ ਨੇ ਸਾਨੂੰ ਪੰਜਵੀਂ ਤੱਕ ਉਹਨਾਂ ਨੇ ਸਾਨੂੰ ਪੜ੍ਹਾਇਆ। ਸਟਾਰਟਿੰਗ ਜਿਹੜੀ ਸੀ, ਉਹਨਾਂ ਨੇ ਸਾਨੂੰ ਇੱਕ ਦੋ ਜਦੋਂ ਗਿਣਤੀ ਹੁੰਦੀ ਸੀ, ਉਹ ਸਾਰੀ ਸਾਨੂੰ ਲਿਖਣਾ ਸਿਖਾਈ, ਪੜ੍ਹਨਾ ਸਿਖਾਈ। ਉਸ ਤੋਂ ਬਾਅਦ ਪੰਜਾਬੀ ਵੀ ਸਾਨੂੰ ਸਿਖਾਈ। ਮੇਰੇ ਵੀਰ ਦੋਨੇ ਬੈਠੇ ਹਨ, ਵੀਰ ਜੀ ਰਣਵੀਰ ਸਿੰਘ, ਵੀਰ ਜੀ ਬਿੱਲਾ, ਇਹਨਾਂ ਨੇ ਜਦੋਂ ਰਹਿਰਾਸ ਦਾ ਪਾਠ ਕਰਨਾ ਤੇ ਸਾਨੂੰ ਕਹਿਣਾ ਮਾਂ ਮੇਰੀ ਨੇ ਕਿ ਫਲਾਣਾ ਸਿੰਘ ਪਾਠ ਕਰ ਰਿਹਾ, ਤੁਸੀਂ ਵੀ ਪਾਠ ਕਰਨਾ। ਸਾਡਾ ਘਰ ਥੋੜਾ ਗੁਰਦੁਆਰਾ ਸਾਹਿਬ ਤੋਂ ਦੂਰ ਹੁੰਦਾ ਸੀ ਪਰਲੇ ਪਾਸੇ ਨੂੰ, ਉੱਥੋਂ ਫਿਰ ਅਸੀਂ ਕਾਇਦਾ ਲੈ ਕੇ ਭਾਈ ਕੋਲ ਆਉਣਾ ਪੜ੍ਹਨਾ। ਤਾਂ ਇਹ ਚੀਜ਼ਾਂ ਇਹ ਬੜੀਆਂ ਮਾਇਨੇ ਰੱਖਦੀਆਂ। ਮਾਂ ਜਿਹੜੀ ਹੈ ਉਹ ਕੋਈ ਵੀ ਜਿੰਨਾ ਮਰਜ਼ੀ ਕੋਈ ਪਿਆਰ ਕਰਦਾ ਤੁਹਾਨੂੰ, ਲੇਕਿਨ ਉਹਦੇ ਤੋਂ ਜ਼ਿਆਦਾ ਨੌ ਮਹੀਨੇ ਜ਼ਿਆਦਾ ਤੁਹਾਨੂੰ ਜਾਣਦੀ ਹੈ, ਕਿਉਂਕਿ ਨੌ ਮਹੀਨੇ ਨੂੰ ਪੇਟ ਦੇ ਵਿੱਚ ਰੱਖਿਆ ਜਾਂਦਾ, ਉਹ ਸਾਰੀਆਂ ਹਰਕਤਾਂ ਤੁਹਾਡੀਆਂ ਜਾਣਦੀ ਹੈ। ਮਾਂ ਨਾਲ ਹੀ ਅਸੀਂ ਲੜਨੇ ਆ ਤੇ ਮਾਂ ਨਾਲ ਹੀ ਅਸੀਂ ਪ੍ਰੇਮ ਕਰਨੇ ਆ, ਲੇਕਿਨ ਮਾਂ ਵਰਗਾ ਕੋਈ ਨਹੀਂ ਹੁੰਦਾ। ਤੇ ਜਿੱਥੇ ਅਸੀਂ ਅੱਗੇ ਜਿਹੜੇ ਆਉਣ ਵਾਲੀ ਜਨਰੇਸ਼ਨ ਹੈ ਅਸੀਂ, ਤਾਂ ਇਹ ਚੀਜ਼ਾਂ ਅਸੀਂ ਆਪਣੇ ਬੱਚਿਆਂ ਨੂੰ ਵੀ ਸਿਖਾਉਣੀਆਂ ਹਨ। ਬੱਚੇ ਤਾਂ ਹੀ ਸਿੱਖ ਸਕਦੇ ਤੁਸੀਂ ਅਸੀਂ ਗੁਰਬਾਣੀ ਦੇ ਨਾਲ ਜੋੜਾਂਗੇ ਉਹਨੂੰ। ਜਿਹੜਾ ਅਸੀਂ ਉਸ ਵਿਸ਼ੇ ਤੇ ਮੈਂ ਜ਼ਰੂਰ ਬੋਲਾਂਗਾ ਕਿ ਜਿਹੜਾ ਅਸੀਂ ਇੱਕ ਮਹਾਰਾਜ ਦਾ ਸੇਵਾ ਸਾਨੂੰ ਲਈ ਹੈ ਤੇ ਉਸ ਦੇ ਵਿੱਚ ਅਸੀਂ ਜ਼ਰੂਰ ਕਹਾਂਗੇ ਕਿ ਕੁਛ ਨਾ ਕੁਛ ਅਸੀਂ ਸਾਰੇ ਜਣੇ ਕੁਛ ਨਾ ਕੁਛ ਯੋਗਦਾਨ ਪਾਈਏ ਉਹਦੇ ਵਿੱਚ। ਬੇਸ਼ੱਕ ਅਸੀਂ ਆਪਣੇ ਬੱਚੇ ਤਿਆਰ ਕਰੀਏ, ਪੰਜਾਬੀ ਪੜ੍ਹਾਈਏ ਉਹਨਾਂ ਨੂੰ, ਗੁਰੂ ਦੇ ਲੜ ਲਾਈਏ, ਉਹ ਵੀ ਇੱਕ ਬੜਾ ਵੱਡਾ ਯੋਗਦਾਨ ਹੈ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ। ਕਿਉਂਕਿ ਪੰਜਾਬੀ ਤੇ ਪੜ੍ਹਨੀ ਕੀ, ਅਸੀਂ ਬੋਲਣਾ ਵੀ ਛੱਡ ਛੱਡੀ, ਘਰਾਂ ਦੇ ਵਿੱਚ ਬੋਲਦੇ ਹੀ ਨਹੀਂ ਪੰਜਾਬੀ। ਮਾਵਾਂ ਵੀ ਪਿਓ ਵੀ ਸਾਰੇ ਹਿੰਦੀ 'ਚ ਹੀ ਗੱਲ ਕਰਨੇ ਆ ਅਸੀਂ, ਤੇ ਪੰਜਾਬੀ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ। ਜਦੋਂ ਤੱਕ ਅਸੀਂ ਇਸ ਵਿਸ਼ੇ ਤੇ ਥੋੜਾ ਜਿਹਾ ਸੋਚਾਂਗੇ ਨਹੀਂ, ਕਰਾਂਗੇ ਨਹੀਂ, ਉਦੋਂ ਤੱਕ ਇਹ ਗੱਲ ਨਹੀਂ ਬਣਨੀ। ਤੇ ਇਹ ਸਾਰਾ ਜੋ ਹੈ ਹੁਣ ਅੱਜ ਤੋਂ ਦਸ ਸਾਲ ਤੋਂ ਪਹਿਲਾਂ ਕੀ ਸੀ, ਸਾਰਾ ਕੁਝ ਅਸੀਂ ਪੰਜਾਬੀ ਸਕੂਲ ਵਿੱਚ ਵੀ ਲੱਗੀ ਸੀ, ਆਪਾਂ ਗੱਲ ਵੀ ਸਾਰੇ ਕਰਦੇ ਸੀ ਤੇ ਸਾਰਾ ਕੁਝ ਹੁੰਦਾ ਜਾਂਦਾ ਸੀ। ਤੇ ਹੁਣ ਸਾਡੇ 'ਚ ਇਹੋ ਜਿਹੇ ਇਸ ਵਿੱਚ ਵੜ ਗਏ ਹਨ ਕਿ ਸਭ ਕੁਝ ਖਤਮ ਕਰੀ ਜਾਂਦੇ। ਪੰਜਾਬ ਦੇ ਵਿੱਚ ਦੇਖੋ, ਪੰਜਾਬ 'ਚ ਤੇ ਬਹੁਤ ਤਰੱਕੀ ਚੱਲ ਹੋ ਗਈ, ਲੇਕਿਨ ਅਸੀਂ ਆਪਣੇ ਵਿਰਸੇ ਨੂੰ ਇਹ ਸੰਭਾਲ ਕੇ ਰੱਖਣਾ। ਇਹ ਤੁਹਾਨੂੰ ਕੋਈ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਆਉਣ ਲੱਗੀ ਕਿ ਬੱਚੇ ਦੀ ਜੋ ਦੂਸਰੀ ਪੜ੍ਹਾਈ ਹੈ ਉਹ ਖਤਰੇ 'ਚ ਹੋ ਜਾਏਗੀ ਜਾਂ ਉਹਦੇ 'ਚ ਤੁਸੀਂ ਵੀਕ ਹੋ ਜਾਓਗੇ ਨਾ। ਬੱਚਾ ਤੁਹਾਡਾ ਹੋਰ ਵਧੀਆ ਬਣੇਗਾ, ਉਸਦੇ ਸੰਸਕਾਰ ਵਧੀਆ ਬਣਨਗੇ। ਜੋ ਅੱਜ ਕੱਲ੍ਹ ਦੀ ਜੋ ਪੀੜ੍ਹੀ ਹੈ ਉਹ ਫਟਾਫਟ ਗਲਤ ਕੰਮ ਦੇ ਵਿੱਚ ਰੁ- ਰੁੱਝ ਜਾਂਦੀ ਹੈ, ਲੱਗ ਜਾਂਦੀ ਹੈ। ਮਤਲਬ ਥੋੜਾ ਜਿਹਾ ਵੀ ਉਹਨੂੰ ਕੋਈ ਗਲਤ ਸੰਗਤ ਮਿਲੇ, ਉਸ ਪਾਸੇ ਉਹ ਬਹੁਤ ਜਲਦੀ ਆ ਜਾਣਗੇ। ਲੇਕਿਨ ਜਦੋਂ ਅਸੀਂ ਗੁਰਬਾਣੀ ਦੇ ਨਾਲ ਬੱਚੇ ਨੂੰ ਜੋੜਾਂਗੇ ਤੇ ਸੰਗਤ ਬੇਸ਼ੱਕ ਉਹਦੀ ਗਲਤ ਹੋਏਗੀ, ਲੇਕਿਨ ਉਸ ਗਲਤ ਪਾਸੇ ਜਾਣ ਨੂੰ ਥੋੜਾ ਜਿਹਾ ਨੂੰ ਟਾਈਮ ਜ਼ਰੂਰ ਲੱਗੇਗਾ। ਜਦੋਂ ਉਹਨੂੰ ਕੋਈ ਜ਼ਿਆਦਾ ਫੋਰਸ ਕਰੇਗਾ ਤੇ ਫੇਰ ਹੀ ਉਧਰ ਜਾ ਸਕਦਾ। ਲੇਕਿਨ ਗੁਰਬਾਣੀ ਦੇ ਨਾਲ ਜਦੋਂ ਜੁੜਿਆ ਹੋਏਗਾ ਤੇ ਇੱਕ ਤੇ ਉਹਦੇ ਨੂੰ ਥੋੜੀ ਜਿਹੀ ਆਤਮਾ ਦੇ ਵਿੱਚ ਵੀ ਥੋੜਾ ਜਿਹਾ ਹੋਏਗੀ, ਜਿਹੜੀ ਗੱਲ ਆਪਣੇ ਗੁਰਬਾਣੀ ਜਿਹੜੀ ਸਾਨੂੰ ਕਰਦੀ ਹੈ, ਸ਼ਾਂਤੀ ਦਿੰਦੀ ਹੈ, ਤੇ ਦੂਸਰੀ ਉਹਨੂੰ ਸ਼ਰਮ ਵੀ ਥੋੜੀ ਜਿਹੀ ਹੋਏਗੀ ਕਿ ਮੈਂ ਗੁਰਬਾਣੀ ਨਾਲ ਜੁੜਿਆ ਹਾਂ, ਮੈਂ ਗਲਤ ਰਸਤੇ ਨਹੀਂ ਜਾਣਾ। ਤੇ ਇਹ ਚੀਜ਼ਾਂ ਦਾ ਫਾਇਦਾ ਬਹੁਤ ਹੁੰਦਾ, ਲੇਕਿਨ ਅਸੀਂ ਸੋਚਦੇ ਨਹੀਂ ਹਾਂ। ਅਸੀਂ ਇਹੀ ਸੋਚਦੇ ਹਾਂ ਕਿ ਹਾਂ, ਅੱਜ ਕੱਲ੍ਹ ਮਾਡਰਨ ਜ਼ਮਾਨਾ, ਮਾਡਰਨ ਦੇ ਨਾਲ ਹੀ ਚੱਲੀਏ, ਅਸੀਂ ਆਪਣੇ ਇੰਗਲੈਂਡ ਨਾਲ ਹੀ ਮਿਲ ਜਾਈਏ ਜਾਂ ਅਮਰੀਕਾ ਨਾਲ ਹੀ ਮਿਲ ਜਾਈਏ, ਲੇਕਿਨ ਬੇਸਿਕ ਚੀਜ਼ਾਂ ਅਸੀਂ ਛੱਡਦੇ ਜਾ ਰਹੇ ਹਾਂ। ਬੇਸਿਕ ਚੀਜ਼ਾਂ ਨੂੰ ਅਗਰ ਫੜ ਕੇ ਰੱਖਾਂਗੇ ਅਸੀਂ ਤੇ ਸਾਡੇ ਬੱਚੇ ਵੀ ਠੀਕ ਹੋਣਗੇ, ਸਾਡੇ ਘਰ ਦੇ ਜਿਹੜੇ ਕੰਮਕਾਜ ਉਹ ਵੀ ਠੀਕ ਹੋਣਗੇ। ਅੱਗੇ ਆਉਣ ਵਾਲੇ ਜੋ ਸੰਸਕਾਰ, ਜਾਂ ਸਾਡੀ ਕੋਈ ਨੂੰਹ ਆਉਣੀ ਹੈ ਜਾਂ ਕੋਈ ਸਾਡਾ ਅਹ, ਬੇਟਾ ਵਿਆਹਣਾ ਅਸੀਂ ਜਾਂ ਕੋਈ ਕੁੜੀ ਵਿਆਹਣੀ ਹੈ, ਉਹ ਅਗਲੇ ਘਰ ਜਾ ਕੇ ਵੀ ਉਸ ਦਾ ਜੋ ਹੈ ਫਾਇਦਾ ਮਿਲਦਾ ਹੈ, ਤੁਹਾਨੂੰ ਸੋਭਾ ਮਿਲਦੀ ਹੈ। ਤਾਂ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੀਏ ਅਸੀਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।